ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਆਪਣਾ ਕੰਟੈਕਟ ਨੰਬਰ ਹੈ 8427019817, ਵੀਡੀਓ ਬਣਾਉਣ ਲਈ ਸੰਪਰਕ ਕਰ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਪਿੰਡ ਦੁੱਲਾ, ਤਹਿਸੀਲ ਗਿੱਦੜਬਾਹਾ, ਸ੍ਰੀ ਮੁਕਤਸਰ ਸਾਹਿਬ ਤੋਂ ਕਵਰ ਕਰਦੇ ਪਏ। 9463249017 ਵੀਰ ਦਾ ਮੋਬਾਈਲ ਨੰਬਰ ਆ। ਪਹਿਲੇ ਨੰਬਰ ਤੇ ਮੋਹਰਾ ਨਸਲ ਦੀ ਝੋਟੀ ਵੀਰ ਕਹਿੰਦੇ ਹਰਿਆਣੇ ਤੋਂ ਲਿਆਏ ਸੀਗੇ। ਖੀਰੀ ਝੋਟੀ ਇਸ ਵਕਤ ਤੇ ਅੱਜ ਹੋ ਗਏ ਇਹਦੇ 6 ਦਿਨ ਹੋ ਗਏ ਟੀਕਾ ਭਰਾਏ ਨੂੰ। ਚੌਥੇ ਮਹੀਨੇ ਦੀ 8 ਤਰੀਕ ਦਾ ਟੀਕਾ ਲੱਗਿਆ ਹੋਇਆ। ਅਰਜਨ ਕੁੰਗੜ ਦੇ ਤੋਂ ਟੀਕਾ ਭਰਾਇਆ ਹੋਇਆ ਤੇ ਮਾਂ ਦਾ ਰਿਕਾਰਡ ਵੀ ਦੱਸਦਾ ਸੀ 16 ਲੀਟਰ ਦੀ ਮਾਂ ਦਾ ਰਿਕਾਰਡ ਸੀਗਾ ਦੂਜੇ ਸੂਏ ਦਾ। ਚੰਗੀ ਕੁੰਡੀ ਝੋਟੀ ਹੈ ਤੇ ਦੰਦੋਂ ਬਿਲਕੁਲ ਖੀਰੀ ਆ ਤੇ ਆਸ ਲੱਗੀ ਹੋਈ ਹੈ, ਟੀਕਾ ਇਹਦੇ ਲੱਗਿਆ ਹੋਇਆ ਤੇ ਦਿਨ ਹਾਲੇ 7-8 ਹੀ ਹੋਏ ਸੀਮਨ ਲੱਗੇ ਨੂੰ ਤੇ ਸਿੰਗ ਗੋਲ ਤੇ ਮੂੰਹੋਂ ਬਿਲਕੁਲ ਖੀਰੀ। ਚੰਗਾ ਮਾਂ ਦਾ ਰਿਕਾਰਡ ਆ, ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰੇਟ ਫੋਨ ਤੇ ਹੋਊ। ਦੂਜੇ ਨੰਬਰ ਤੇ ਆ ਗਈ ਆਪਣੀ ਐਰ ਸ਼ਹਿਰ ਦੇ ਵਿੱਚ ਗਰਲੈਂਡੋ, ਇਹਨੂੰ ਗਰਲੈਂਡੋ ਵੱਛੀ ਫੋਰ ਸੇਲ ਆ। ਇਹਦੀ ਮਾਂ ਦਾ 32 ਕਿਲੋ ਦਾ ਰਿਕਾਰਡ ਸੀਗਾ, ਘਰ ਦੀ ਵੱਛੀ ਆ ਵੀਰ ਕਹਿੰਦਾ, ਖੀਰੀ ਹੈਗੀ ਤੇ ਇਹਦੇ ਟੀਕਾ ਲੱਗੇ ਨੂੰ ਅੱਜ ਹੋ ਗਏ ਮੰਨ ਕੇ ਚੱਲੋ ਸਿਰਫ 7 ਦਿਨ। ਇਹਦੇ 10 ਤਰੀਕ ਦਾ ਇਹਦੇ ਟੀਕਾ ਲੱਗਿਆ ਹੋਇਆ ਹੈਗਾ। ਹੈਮਰ ਦਾ ਵੀਰ ਕਹਿੰਦਾ ਟੀਕਾ ਭਰਾਇਆ, ਪਰ ਤੁਸੀਂ ਖਾਲੀ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਤੀਜੇ ਨੰਬਰ ਤੇ ਰਾਠੀ ਵੱਛੀ ਆ ਗਈ, ਜਿਹਨੂੰ ਕਹਿੰਦਾ ਰਾਠੀ ਸਾਹੀਵਾਲ ਮਿਕਸ ਆ ਗਈ। ਤੀਜੇ ਨੰਬਰ ਤੇ ਘਰ ਦੀ ਵੱਛੀ ਆ। ਸੋ ਇਹਦੇ ਵੀਰ ਕਹਿੰਦਾ ਪ੍ਰੀਤ ਜਰਸੀ ਦਾ ਸੀਮਨ ਰਖਾਇਆ ਹੈਗਾ। ਇਹਦੇ ਸੀਮਨ ਰਖਾਏ ਨੂੰ ਵੀ 12-13 ਦਿਨ ਹੋ ਗਏ ਲਗਭਗ, ਤਿੰਨਾਂ ਦੇ 2-4 ਦਿਨ ਦੇ ਫਾਸਲੇ 'ਚ ਸੀਮਨ ਰਖਾਏ ਹੋਏ ਆ। ਤੇ ਕੋਈ ਵੀ ਤੁਹਾਡੇ ਵੱਛੀ ਪਸੰਦ ਹੋਵੇ ਜਾਂ ਵੱਛੀ ਲੈਣੀ ਹੋਵੇ ਜਾਂ ਕਿਸੇ ਵੀਰ ਨੇ ਮੋਹਰਾ ਨਸਲ ਦੀ ਕੱਟੀ ਖਰੀਦਣੀ ਹੋਵੇ, 9463249017 ਵੀਰ ਦਾ ਮੋਬਾਈਲ ਨੰਬਰ ਆ। ਪਿੰਡ ਦੁੱਲਾ, ਤਹਿਸੀਲ ਗਿੱਦੜਬਾਹਾ ਪੈ ਜਾਂਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਸੋ ਤਿੰਨੇ ਨਗ ਵੀਰ ਦੇ ਸੇਲ ਆ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।